ਅਜੇ ਕੁਮਾਰ ਦੇ ਦਰਬਾਰ ਮਹਾਰਾਣੀ ਦੇ ਸ਼ੋਭਨਵਰਾਤਰੀ ਅੱਜ ਤੋਂ ਸ਼ੁਰੂ ਨੇ ਅਸੂ ਮਹੀਨੇ ਦੇ ਨਵਰਾਤਰੀ ਇਹਨਾਂ ਨੂੰ ਕਿਹਾ ਜਾਂਦਾ ਹੈ ਕਿਉਂਕਿ ਮਹਾਰਾਣੀ ਦੇ ਨਾਲ ਲੰਗੂਰਾਂ ਵਾਲੇ ਨਵਰਾਤਰੀ ਵੀ ਕਿਹਾ ਜਾਂਦਾ ਹੈ ਕਿਉਂਕਿ ਮਹਾਰਾਣੀ ਦੇ ਦਰਬਾਰ ਤੇ ਆ ਕੇ ਸੰਗਤ ਮੰਗੀਏ ਤੇ ਸਾਨੂੰ ਪੁੱਤਰਾਂ ਦੀ ਦਾਤ ਬਖਸ਼ੀ ਜੇ ਜਦੋਂ ਮਾਤਰਾਣੀ ਪੁੱਤਰਾਂ ਦੀ ਦਾਤ ਦੇਂਦੀ ਹੈ ਤੇ ਉਹਨਾਂ ਨੂੰ ਕਹਿੰਦੇ ਨੇ ਕਿ ਦਰਬਾਰ ਤੇ ਤੁਹਾਡੇ ਲੰਗੂਰ ਬਣਾ ਕੇ ਲਿਆਵਾਂਗੇ ਇਸ ਕਰਕੇ ਇਹਨਾਂ ਨੂੰ ਅਸੂਦ ਮਹੀਨਾ ਨਵਰਾਤਰੀਆਂ ਲੰਗੂਰਾ ਦੇ ਨਵਰਾਤਰੀ ਕਿਹਾ ਜਾਂਦਾ। ਆਜ ਮਾਤਾ ਰਾਣੀ ਦੇ ਨਵਰਾਤਰੀ ਤੇ ਮਾਤਾ ਰਾਣੀ ਦੀ ਅੱਤਹਿਲੀ ਜਾਮਲ ਕੇ ਬੈਠੇ ਆਂ ਤੇ ਮਾਤਾ ਰਾਣੀ ਨੂੰ ਇਹੀ ਕਵਾਂਗੇ ਮੱਲੀਆਂ ਦਲੀ ਜਾ ਮਾਏ ਤੇਰੀਆਂ ਉਹ ਦੋਦਾਂ ਮੋਜ ਵਿੱਚ ਆਂ ਰਾਤ ਲੰਘ ਗਈਆਂ ਨੇ ਹਨੇਰੀਆਂ ਉਹ ਦੋਦਾਂ ਮੋਜ ਵਿੱਚ ਆਂ ਮੱਲੀਆਂ ਦਲੀ ਜਾ ਮਾਏ ਤੇਰੀਆਂ ਓ ਦੋਦਾਂ ਮੌਜ ਵਿੱਚ ਆ ਸਦਰਾ ਅਦੂਰੀਆਂ ਕੀਤੀਆਂ ਤੂੰ ਪੂਰੀਆਂ ਤੈਨੂੰ ਕਿਹੜਾ ਪੁੱਲ ਮਾਤੀ ਮੇਰੇ ਨਾਲ ਬੀਤੀਆਂ ਹੋਈਆਂ ਨੇ ਮਰਦਾਂ ਸਭੇ ਪੂਰੀਆਂ ਓ ਦੋਦਾਂ ਮੌਜ ਵਿੱਚ ਆ ਕਰਤਨਵਾਦ ਤੇਰਾ ਦਿੱਤੀ ਜ਼ਿੰਦਗੀ ਨੂੰ ਬਖਸ਼ੀ ਆਵਾਜ਼ ਮਾ ਤੂੰ ਆਪਣੀ ਬੰਦਗੀ ਨੂੰ ਹੋਈਆਂ ਨੇ ਮੁਰਾਦਾਂ ਸਬੇ ਪੂਰੀਆਂ ਹੋ ਦੋਦਮ ਮੋਜ ਵਿੱਚ ਆ ਕਰਤਨਵਾਦ ਜੇਕਰ ਸੀਮਾ ਆ ਕੇ ਨਹੀਂ ਲੱਭ ਸਕੀ ਜੇਕਰ ਆ ਕਰ ਦਰਬਾਰ ਵਾਲੀ ਮਾਂ ਦਾ ਬੋਲ ਸਾਚੇ ਦਰਬਾਰ ਕੀ ਜੇ ਇਥੇ ਮਾਤਰਾਣ ਦੀ ਬਹੁਤ ਕਿਰਪਾ ਹੈ ਜਿਹੜੇ ਵੀ ਉਹਦੇ ਮਨੋ ਕਾਮਨਾ ਸਭ ਦੀਆਂ ਪੂਰੀਆਂ ਹੁੰਦੀਆਂ ਮੇਰੀਆਂ ਵੀ ਬਹੁਤ ਹੋਈਆਂ ਨੇ ਤੇ ਜਿਹੜੇ ਵੱਡੇ ਕੰਮ ਆਨੇ ਕੀਤੇ ਆ ਨਾ ਕਿ ਮੈਂ ਦੱਸ ਨਹੀਂ ਸਕਦੀ ਇਹ ਮਾਂ ਨੂੰ ਪਤਾ ਜਾਂ ਮੈਨੂੰ ਪਤਾ ਬੜੀ ਕਿਰਪਾ ਮਾਂ ਦੀ ਬਹੁਤ ਬਹੁਤ ਤਿਨਾਤੇ ਮਨਾਏ ਜਾਂਦੇ ਵਧੀਆ ਵਧੀਆ ਬਹੁਤ ਵਧੀਆ ਮਾਂ ਦੀ ਜਗ੍ਹਾ ਇੱਥੇ ਮਾਂ বিরাজਮਾਨ ਹੈ ਹਰ ਦਿਲੇ 24 ਘੰਟੇ ਦਿਨ ਰਾਤ ਮਾਤਰਾਣ ਹੀ বিরাজਮਾਨ ਨੇ ਗੂਰ ਇੱਥੇ ਬਣਾ ਕੇ ਲੈਂਦੇ ਆ ਮਾਤਰਾਣ ਹੀ ਸਭ ਕੁਛ ਮਾ ਕੋ ਮਿਲਦਾ ਕੋਈ ਅਜਿਹੀ ਚੀਜ਼ ਜਿਹੜੀ ਨਹੀਂ ਦਿੰਦੀ ਮਾਂ ਬੜੀ ਕਿਰਪਾ ਮਾਨ ਦੀ ਜੀ ਹਰ ਸਤਿ ਸ਼੍ਰੀ ਅਕਾਲ ਆਪਣਾ ਨਾਮ ਬੇਨ ਦੱਸੋ ਤੇ ਕਿੱਥੋਂ ਆਪੇ ਦੱਸੋ ਠੀਕ ਹੈ ਕਰੋ ਜੈ ਮਾਤਾ ਦੀ ਮੈਂ ਮਹੰਤ ਅਮਿਤ ਸ਼੍ਰੀ ਕਾਲੀਦਵਾਰਾ ਮੰਦਿਰ ਬਟਾਲਾ ਤੋਂ ਆਪਣਾ ਸਾਰੇ ਦੇਸ਼ ਵਾਸੀਆਂ ਨੂੰ ਪਟਾਲਾ ਵਾਸੀਆਂ ਨੂੰ ਪੰਜਾਬ ਵਾਸੀਆਂ ਨੂੰ ਅਸ਼ਵਿਨ ਮਾਸ ਦੇ ਜੋ ਕਿ ਅੱਸੂ ਦੇ ਨਰਾਤੇ ਕਿਹਾ ਜਾਂਦਾ ਜਿਨ੍ਹਾਂ ਨੂੰ ਉਹਨਾਂ ਦੇ શુભ ਆਰੰਭ ਤੇ ਸਾਰਿਆਂ ਨੂੰ ਹਾਰਦਿਕ ਸ਼ੁਭ ਕਾਮਨਾਵਾਂ ਦਿੰਦਾ ਹਾਂ ਮੰਦਿਰ ਦਾ ਇਤਿਹਾਸ ਇਸ ਤਰ੍ਹਾਂ ਹੈ ਕਿ ਸਾਡੇ ਬਜ਼ੁਰਗਾਂ ਨੂੰ ਮਾਂ ਨੇ ਸੁਪਨੇ ਦੇ ਵਿੱਚ ਦਰਸ਼ਨ ਦਿੱਤੇ ਸੀਗੇ ਇੱਥੇ ਇੱਕ ਖੂਹ ਸੀਗਾ ਕਿ ਮਾਂ ਉੱਥੇ ਵੀ ਰਾਜਮਾਨ ਹੈ ਉਹ ਜਦੋਂ ਖੂਹ ਦੇ ਵਿੱਚੋਂ ਮਹਾਮਈ ਨੂੰ ਕੱਢਿਆ ਗਿਆ ਅੱਜ ਵੀ ਪ੍ਰਤੀਮਾ ਮਹਾਮਈ ਦੀ ਉਸਤ੍ਰਈ ਹੈ ਤੇ ਸਾਡਾ ਪਰਿਵਾਰ ਲਗਾਤਾਰ ਪੀੜੀザ ਪੀੜੀ ਜਨਰੇਸ਼ਨ ਟੂ ਜਨਰੇਸ਼ਨ ਸੇਵਾ ਕਰ ਰਿਹਾ ਹੈ ਅਸ਼ਵਿਨ ਮਾਸ ਦੇ ਵਿੱਚ ਜੋ ਲੰਗੂਰ ਪ੍ਰਧਾਨ ਦੀ ਪਰਸਾ ਹੈ ਪੂਰੇ ਵਿਸ਼ਵ ਦੇ ਵਿੱਚ ਸਿਰਫ ਦੋ ਮੰਦਰਾਂ ਨੂੰ ਪ੍ਰਾਪਤ ਹੈ ਇੱਕ ਅੰਮ੍ਰਿਤਸਰ ਦਾ ਦੁਰਗਾਣਾ ਟੈਂਪਲ ਇੱਕ ਸਾਡੀ ਮਾਂ ਬਟਾਲੇ ਕਾਲੀਦਵਾਰੇ ਵਾਲੀ ਅਸ਼ਵਿਨ ਮਾਸ ਦੇ ਵਿੱਚ ਬੱਚੇ ਆ ਮਾਪੇ ਆਪਣੇ ਬੱਚਿਆਂ ਨੂੰ ਲੰਗੂਰ ਬਣਾ ਕੇ ਲੈ ਕੇ ਆਉਂਦੇ ਨੇ ਸਵੇਰੇ ਸ਼ਾਮ ਇੱਥੇ ਮੱਥਾ ਟਿਕਾਉਂਦੇ ਨੇ ਤੇ ਆਖਿਰ ਵਿੱਚ ਜਦੋਂ ਦੁਸ਼ਹਿਰਾ ਹੁੰਦਾ ਹੈ ਦੁਸ਼ਹਿਰੇ ਦੇ ਮੱਥਾ ਟਿਕਾ ਕੇ ਉਹ ਆਪਣਾ ਜਿਹੜਾ ਚੋਲਾ ਹੈ ਵਧਾ ਦਿੰਦੇ ਨੇ ਲੋਕਾਂ ਨੂੰ ਇਹ ਹੀ ਕਹਿਣਾ ਚਾਹਾਂਗਾ ਕਿ ਸਾਧਕ ਭਾਵਨਾ ਰੱਖੋ ਨਵਰਾਤਰੀ ਹੈ ਮਾਂ ਦੀ ਅਪਾਰ ਕਿਰਪਾ ਹੁੰਦੀ ਹੈ ਮਾਂ ਦੇ ਚਰਨਾਂ ਦੇ ਵਿੱਚ ਧਿਆਨ ਲਗਾਓ ਮੰਦਰ ਆਓ ਮਹਾ ਮਈ ਦਾ ਪਾਠ ਕਰੋ ਹਨੂਮਨ ਚਾਲੀਸਾ ਦਾ ਪਾਠ ਕਰੋ ਦੁਰਗਾ स्तुਤੀ ਦਾ ਪਾਠ ਕਰੋ ਅਤੇ ਅੱਛੇ ਕਰਮ ਕਰਨ ਦੀ ਕੋਸ਼ਿਸ਼ ਕਰੋ ਮਾਂ ਦੀ ਕਿੰਨੇ ਨਰਾਤੇ ਆਸ਼ਟਮੀ ਕਿਹਦੇ ਮਾਈ ਨੇ ਨਵਰਾਤਰੀ ਇਸ ਵਾਰ ਇੱਕ ਨਵਰਾਤਰਾ ਵਧਿਆ ਹੈ ਜਿਸ ਤਰ੍ਹਾਂ ਕਿ ਅਸ਼ਟਮੀ ਨਾਰਮਲੀ ਸੋਮਵਾਰ ਬੰਦੀ ਹੈ ਬਟ ਇੱਕ ਨਵਰਾਤਰਾ ਵਜਿਆ ਹੋਣ ਕਰਕੇ ਨਵਰਾਤ ਜੋ ਅਸ਼ਮੀ ਹੈ ਉਹ 30 ਤਰੀਕ ਸੌਰੀ ਮੰਗਲਵਾਰ ਨੂੰ ਮਨਾਇ ਜਾਏਗੀ